ਅੱਜ ਨਾ ਤੁਹਾਨੂੰ ਇੱਕ ਐਸੇ ਮਿਊਜ਼ਿਕ ਸਿਸਟਮ ਦੀ ਦੱਸ ਪਾਉਣ ਲੱਗੇ ਆ, ਬਲਕਿ ਦੱਸ ਨਹੀਂ ਪਾਉਣ ਲੱਗੇ, ਆਪਾਂ ਉੱਥੇ ਪਹੁੰਚੇ ਹੋਏ ਆ ਪਿੰਡ ਕੋਟ ਭਾਰੇ ਦੇ ਵਿੱਚ, ਜ਼ਿਲ੍ਹੇ ਬਠਿੰਡੇ ਦੇ ਵਿੱਚ, ਮਾਈਸਰ ਖਾਨੇ ਦੇ ਬਿਲਕੁਲ ਨੇੜੇ। ਇਹ ਸਿਸਟਮ ਜਿਹੜਾ ਲੱਗਿਆ ਨਾ, ਇਹ ਟਰੈਕਟਰ ਕਿੱਥੋਂ ਆਇਆ ਹੋਇਆ, ਤੁਹਾਨੂੰ ਉਹ ਸੱਜਣ ਦੇ ਨਾਲ ਮਿਲਾਉਣੇ ਆ ਵੀ ਇੱਥੇ ਪਹੁੰਚਣਾ ਕਿਉਂ ਪੈ ਗਿਆ ਹਨਾ, ਤੇ ਉਹ ਪੂਰੀ ਗੱਲਬਾਤ ਦੱਸਾਂਗੇ। ਬਾਈ ਕੀ ਹਾਲ ਨੇ ਤੁਹਾਡਾ?
ਵਧੀਆ ਬਾਈ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ? ਪਿੰਡ ਕਿਹੜਾ ਤੁਹਾਡਾ?
ਭਗਤਾ ਭਾਈ ਕਾ ਬਾਈ।
ਭਗਤਾ ਭਾਈ ਕਾ।
ਹਾਂਜੀ।
ਤੁਹਾਨੂੰ ਦੱਸ ਕਿਹਨੇ ਪਾਈ ਆ ਵੀ ਤੁਸੀਂ ਆਹ ਸਿਸਟਮ ਉਰੋਂ ਲਵਾ ਕੇ ਲੈ ਕੇ ਆਓ?
ਇਹ ਬਾਈ ਦੋਸਤ ਹੀ ਸੀਗਾ ਆਪਣਾ।
ਅੱਛਾ।
ਤੇ ਉਹ ਬਾਈ ਕੋਲੇ ਆ ਕੇ ਗਿਆ ਸੀ, ਮਿਲ ਕੇ ਗਿਆ ਸੀ ਬਾਈ ਨਾਲ। ਤੇ ਉਹਨੇ ਮੈਨੂੰ ਦੱਸਿਆ ਸੀਗਾ ਵੀ ਉੱਥੇ ਜਾ ਕੇ ਇੱਕ ਵਾਰੀ ਵਿਜ਼ਿਟ ਕਰਕੇ ਆ, ਫਿਰ ਪਤਾ ਲੱਗੂਗਾ।
ਵੀ ਘੈਂਟ ਕੰਮ ਆ।
ਪੂਰਾ ਘੈਂਟ ਕੰਮ ਆ।
ਤੇ ਮੈਨੂੰ ਇਹ ਦੱਸਿਓ, ਤੁਸੀਂ ਪਹਿਲੀ ਵਾਰ ਲਵਾਇਆ ਜ਼ਿੰਦਗੀ 'ਚ, ਇਹ ਤੋਂ ਪਹਿਲਾਂ ਵੀ ਲਵਾਏ ਨੇ?
ਇਹ ਤੋਂ ਪਹਿਲਾਂ ਸਿਸਟਮ ਬਾਈ ਵੱਡੇ ਲੱਗੇ ਹੋਏ ਸੀ। ਪਾਇਨਰ ਇਸੇ ਟਰੈਕਟਰ ਤੇ ਲੱਗੇ ਹੋਏ ਸੀ ਬਾਈ।
ਇਸੇ ਟਰੈਕਟਰ ਤੇ ਕਿ ਹੋਰ ਤੇ? ਅੱਛਾ, ਹਾਂ।
ਤੇ ਪੰਜਾਬ ਦੇ ਕਈ ਨਾਮਵਰ ਬੰਦੇ ਉਹਨਾਂ ਦੇ ਵੀ ਲੱਗੇ ਹੋਏ ਸੀ। ਪਾਇਨੀਅਰ ਦਾ ਬ੍ਰਾਂਡ ਆ ਜਿਹੜਾ, ਉਹ ਵੀ ਲੱਗਿਆ ਹੋਇਆ ਸੀ ਆਪਣਾ।
ਜੀ।
ਪਰ ਪਹਿਲਾਂ ਤਸੱਲੀ ਨਹੀਂ ਸੀ ਹੋਈ, ਹੁਣ ਪੂਰੀ ਤਸੱਲੀ ਹੋਈ ਹੈਗੀ।
ਪਹਿਲਾਂ ਕਿੰਨੇ ਕੁ ਪੈਸੇ ਲਾਤੇ ਸੀ?
ਪਹਿਲਾਂ ਇਹ ਤੇ ਕਈ ਵਾਰੀ ਬਾਈ ਪੈਸੇ ਲਾਤੇ ਹੈਗੇਗੇ। ਮੰਨ ਲਓ ਸਿਸਟਮ ਆਪਾਂ ਛੋਟੇ ਵੀ ਲਾਏ ਆ ਇਹਦੇ ਤੇ 25 25 30 30 ਹਜ਼ਾਰ ਵਾਲੇ, ਤੇ ਪਾਇਨੀਅਰ ਦੇ ਸਿਸਟਮ ਤੇ ਆਪਣਾ ਮੰਨ ਲਓ 70,000 ਰੁਪਏ ਵਾਂਗੂ ਲੱਗਿਆ ਵਾ ਸੀਗਾ।
ਹਾਂਜੀ। 70,000 ਲਾ ਕੇ ਵੀ ਤੁਹਾਡੀ ਤਸੱਲੀ ਨਹੀਂ ਹੋਈ।
ਹਾਂ, ਤਸੱਲੀ ਨਹੀਂ ਹੋਈ।
ਹੁਣ ਕਿੰਨੇ ਚ ਤਸੱਲੀ ਹੋ ਗਈ, ਇਹ ਦੱਸੋ ਮੈਨੂੰ।
ਪਰ ਇਹ ਆਪਣਾ ਰੇਟ ਵੀ ਬਹੁਤ ਵਾਜਬ ਆ। ਇਹ 50,000 ਰੁਪਏ ਦਾ ਇਕੱਲਾ ਸਿਸਟਮ ਆਪਣਾ 50,000 ਰੁਪਏ ਦਾ ਰੈਡੀ ਕਰਕੇ ਦਿੰਦਾ ਬਾਈ।
70,000 ਵਾਲੇ ਨੇ ਤਸੱਲੀ ਨਹੀਂ ਕਰਾਈ, 50,000 ਵਾਲੇ ਨੇ ਤਸੱਲੀ ਕਰਾਤੀ।
ਤਸੱਲੀ ਕਰਾ ਦਿੱਤੀ ਬਾਈ।
ਗੱਲ ਤਾਂ ਇਹ ਹੈ।
ਸਹੀ ਆ।
ਪਿੰਡ ਤੁਹਾਡਾ ਭਗਤਾ ਦੱਸਿਆ, ਨਾਂ ਤੁਹਾਡਾ ਕੀ ਸੀ?
ਪਿੰਡ ਭਗਤ ਆ ਬਾਈ, ਆਕਾਸ਼ਦੀਪ ਨਾਮ ਆ ਮੇਰਾ।
ਆਕਾਸ਼ਦੀਪ। ਤੁਹਾਡਾ ਮੋਬਾਈਲ ਨੰਬਰ ਦੱਸਿਓ ਕਿੰਨਾ?
ਮੋਬਾਈਲ ਨੰਬਰ 9817005911 ਬਾਈ।
ਓਕੇ, ਲੈ ਮਿੱਤਰੋ, ਜੇ ਕਿਸੇ ਨੇ ਹੋਰ ਵੀ ਤਸੱਲੀ ਕਰਾਉਣੀ ਹੈ ਨਾ, ਤਾਂ ਆਹ ਬਾਈ ਨਾਲ ਸੰਪਰਕ ਕਰ ਲਿਓ। ਕਿਤੇ ਐ ਨਾ ਕਹਿ ਦਿਓ ਵੀ ਪਤਾ ਨਹੀਂ ਬਾਈ ਨੇ ਉਹੀ ਲਵੇ ਖੜਾ ਬੰਦਾ ਫੜ ਲਿਆ। ਆਹ ਖਾਸੇ ਟਰੈਕਟਰ ਖੜੇ ਨੇ, ਕਪਤਾਨ ਦੇ ਖੜੇ ਆ, ਭਾਰੇ ਵਾਲੇ ਤੇ ਸ਼ੋਰੂਮ ਤੇ। ਕੱਲਾ ਸਿਸਟਮ ਨਹੀਂ ਬਾਈ ਲਾਉਂਦਾ, ਕਨੋਪੀਆਂ ਵੀ ਲਾਉਂਦਾ, ਘੋੜੇ ਬੰਪਰ ਵੀ ਲਾਉਂਦਾ, ਯਾਨੀ ਕਿ ਹਰ ਇੱਕ ਤੁਹਾਡੇ ਦਿਲ ਦੀ ਰੀਝ ਪੂਰੀ ਕਰਦਾ। ਨੰਬਰ ਸਕਰੀਨ ਤੇ ਚਲਾਤਾ, ਜੇ ਕਿਸੇ ਨੇ ਹੋਰ ਦੇ ਮਨ ਦੀਆਂ ਰੀਝਾਂ ਪੂਰੀਆਂ ਕਰਨੀਆਂ ਨੇ ਤਾਂ ਨੰਬਰ ਡਾਇਲ ਕਰ ਲਓ।